ਉੱਤੇ ਹੁਣ ਉਹਦਾ ਚਾਮ ਚੜੱਕਾ ਪੰਗੇ ਲੈਣ ਗਏ। ਓਏ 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 ਓਏ, ਉਹ ਆ ਗਏ। ਹਾਂ
ਜਾਨ ਚੜੱਕਾ ਕਿੰਨੀ ਸੋਹਣੀ ਆ, ਦੇਖ ਪਾਲਣ ਦੇ ਮੱਝ ਡੱਬਾ ਲਿਆ।
ਲੈ ਸੋਹਣੀ ਚੁੰਬੜ ਗਈ ਨਾ, ਹੱਥ ਨੂੰ ਲੈਣਾ ਨਹੀਂ ਉਹਨੇ।
ਆਏ ਵਾਲੀ ਆ ਜਿਹੜੀ ਆਸਮਾਨ ਚ ਐ ਕਰਕੇ ਥੱਲੇ ਆਉਂਦੀ। ਹੱਥ ਲਾ।
ਲੈ ਚੁੰਬੜ ਜਣੇ ਲੈਣਾ ਨਹੀਂ ਉਹਨੇ। ਓਏ
ਡੱਬਾ ਲਿਆ ਓਏ।
ਮੇਰਾ ਮੂੰਹ ਦੇਖੋ ਓਏ।
ਦੇ ਡੱਬਾ ਲਿਆ, ਡੱਬਾ।
ਪਰੇ ਹੋ,
ਡਾਈ ਦੇ ਦੇ ਡਾਂਗਾ।
ਟਰੈਕ ਲਾਣਾ ਓਏ।
ਵੇਖਣ ਚ ਕਿੰਨਾ ਭੈੜਾ ਹੈ ਨਾ ਡੈਡੀ, ਹੈਨਾ ਡੈਡੀ, ਹੈ ਨਾ? ਵੇਖਣ ਚ ਕਿੰਨਾ ਭੈੜਾ ਲੱਗਦਾ।
ਹੈਂ ਤੈਨੂੰ ਮੈਂ ਕਿਹਾ ਭੱਜਾ ਹੋਣਾ ਹੁਣ, ਦੇਖ ਲਈ ਤਾਂ ਪੰਗੇ ਲੈਣ ਨੂੰ ਉਹ ਕੀ ਲੈ ਕੇ ਆਇਆ ਹੁਣ।
ਇਹਨੂੰ ਪੈਕ ਕਰਕੇ ਨਾ ਬਾਹਰ ਉਧਰ ਰੱਖ ਦਿੰਦੇ ਆ, ਉੱਡ ਜਾਣ।
ਦੇਖ
ਡੈਡੀ, ਆਪਾਂ ਸਾਈਡ ਤੋਂ ਹੋਇਆ ਨਾ, ਆਪਣੇ ਰਹਿ ਗਏ ਤੇ ਚੁੰਬੜ ਜੇ।
ਦੇਖ ਪੰਗੇ ਯਾਰ, ਡਰਦਾ ਡੁਰਦਾ ਘੱਟ ਹੀ ਆ ਇਹ। ਓਏ
ਹਾਂ, ਹਣੇ ਲਾਏਗਾ ਕਿਵੇਂ ਤੂੰ ਚੁੰਬੜਿਆ ਹੁੰਦਾ। ਓਏ ਓਏ, ਵਿਚਾਰਾ ਚਾਹ ਆ ਗਿਆ, ਆ ਗਿਆ। ਓਏ
ਵੈਂਪਾਇਰ ਡੈਡੀ ਦੇਖਦਾ ਵਾ, ਦੇਖਦਾ ਹੋਊਗਾ।
ਹੂੰ
ਹਾਂ, ਵੱਡਾ ਲਿਆ ਆਇਆ, ਛੋਟਾ ਇਹ ਦੰਦੀ ਨਾ ਵੱਢ ਲੈ ਪਾ ਉਹਦੀ।
ਉਹ ਡੱਬਾ ਚੱਕ ਹੁਣ।
ਡੱਬਾ ਮੈਂ ਚੱਕ ਲੂ ਨਾਲ।
ਚੰਗਾ।
ਅੱਛਾ, ਆਪਣੇ ਨਾਲ ਚੁੰਬੜ ਜਾਵੇ। ਤੂੰ ਦਾਣੇ ਪਾਉਂਦੇ ਤੋਂ ਦੇਖਿਆ ਸੀ ਹੈ ਡੈਡੀ?
ਹੂੰ
ਡਰ ਗਿਆ ਤੂੰ? ਕਿੰਨਾ ਭੈੜ ਚ ਨਾ। ਹਾਏ ਵੇ ਰੱਬਾ, ਤਾਂ
ਭੈਣ ਚ
ਇਹ ਤੇ ਢੱਕਣ
ਬੜਾ ਭੈੜ ਚ।
ਹੈਂ
ਰੱਖ ਦਿੰਦਾ ਉੱਤੇ ਐਵੇਂ।
ਉਹ ਬਾਹਰ ਲਾ ਕੇ ਸਣੀ ਨਹੀਂ ਹੋਈ, ਬਾਹਰ ਖੋਲ ਖੋਲ ਤੁਰਿਆ ਹੁੰਦਾ ਉਹ ਬਾਹਰ ਲਾ ਕੇ।
ਕਿਹੜਾ ਇਹ ਮੈਂ ਦੇਖ ਕੇ ਠੀਕ ਆ।
ਇਹ ਚ ਐ ਬੰਦ ਕਰ ਦੂੰ।
ਵਿਚਾਰਾ ਚਾਮ ਚੜਕ।
ਓਏ ਇਹ ਤਾਂ ਉਹ ਤੋਂ ਵੀ ਪਤਲਾ ਯਾਰ, ਮੂਹਰੇ ਪੰਗੇ ਲਈ ਜਾਂਦਾ। ਮੈਂ ਇਹ ਚ ਆਇਆ ਨਹੀਂ ਤੇਰੀ ਇਹ। ਓਏ ਇਹ ਚਾਜੂ
ਓਏ ਓਏ ਪਾਲੀ, ਓਏ ਓਏ ਓਏ, ਉਹ ਚੁੰਬੜ ਗਿਆ। ਓਏ ਓਏ,
ਨਾ ਨਾ ਪੇ ਜਾਊ, ਬੰਦ ਨਾ ਕਰ ਤੂੰ, ਸਾਹ ਬੰਦ ਹੋ ਜੂ ਉਹਦਾ। ਓਏ ਨਹੀਂ ਨਹੀਂ
ਵਿੱਚ ਮਾਰਦਾ। ਇਹਦਾ ਮੂੰਹ ਕਿੱਧਰ ਲਾ ਹੁਣ ਕਰਾਂ ਕਿਵੇਂ ਇਹਨੂੰ? ਵਿੱਚ ਤਾਂ ਹੁੰਦੀ ਨਹੀਂ ਇਹ।
ਕੋਈ ਨੀ, ਕੋਈ ਹੱਥੀ ਬੈਠੀ ਰਹੇ ਤੇ ਬਾਹਰ, ਇਹ ਬਾਹਰ ਲੈ ਡੱਬਾ, ਬਾਹਰ ਲੈ ਯਾਰ ਤੂੰ।
ਉਹ ਬਾਹਰ ਲਿਆ।
ਹੱਥੀ ਰੱਖ ਲਾ ਤਾਂ, ਹੱਥ ਨਾ ਰੱਖ ਤੂੰ ਲੂ ਕੋਲ ਚੀਜ਼ ਚੀਜ਼ ਲੈ ਜੂ ਚੱਕ ਕੇ।
ਹਾਂ, ਫਿਰ ਇਹ ਚੀਜ਼ ਹੀ ਇਹ ਜਿਹੀ ਹੈ ਨਾ। ਆ ਲੈ ਪੰਜਾ ਇਹ ਜਾ ਇਹਦਾ
ਪਰੇ ਹੋਈ, ਪਰੇ ਹੋਈ।
ਬੱਚਾ ਹੈ।
ਉਈ
ਠੀਕ ਠਾਕ ਕੰਡੀਸ਼ਨ। ਪਾਲ ਲਈਏ?
ਅੱਖਾਂ ਕਿੱਡੀਆਂ ਆਈਆਂ।
ਪਾਲ ਲਈ ਡੈਡੀ? ਹੈ, ਪਾਲ ਲਈਏ?
ਮੈਂ ਭੈਣ ਦੀ ਪਾਲਣਾ ਵਾਲੀ ਚੀਜ਼ ਹੈ ਯਾਰ।
ਇਹ ਆਈ, ਉੱਡ ਕੇ ਆਈ ਆ।
ਮੈਨੂੰ ਕੀ ਪਤਾ ਕਿੱਥੋਂ ਆਈ ਹੈ।
ਆ ਦੇਖੀ, ਆ ਸਾਈਡ ਤੇ ਕਰ ਇਹਨੂੰ।
ਓਏ ਓਏ, ਗੁੱਸੇ ਜਾ, ਗੁੱਸੇ ਜਾ ਗਈ ਉਹ।
ਇਹ ਤੇ ਦੰਦੀ ਵੜ ਦਿਓ, ਪਰੇ ਹੋਇਆ।
ਠੀਕ ਠੀਕ।
ਔਰ ਸਾਦੀ ਆ ਹਨਾ।
ਰਾਤ ਨੂੰ ਉੱਡੂਗੀ, ਹੁਣ ਨਹੀਂ ਉੱਡਦੀ।
ਰਾਤ ਨੂੰ ਕਿਉਂ ਦੱਸਦਾ ਨਹੀਂ?
ਪਤਾ ਨਹੀਂ।
ਇਹ ਵੱਡੀ ਹੋਊਗੀ ਹਨਾ।
ਥੱਲੇ ਸੜ ਦੇਣੇ ਆਪਣੀ ਮੌਜ ਲਈ।
ਓ
ਗੁੱਸਾ ਜਾ।
ਓ ਓ ਓ, ਮੂੰਹ ਖੋਲ ਦੇ।
ਓਏ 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 ਓਏ
ਕਰਤਾ ਕਰਤਾ।
ਓ ਦੇਖ, ਓਏ ਓ ਚੁਬੜੀ।
ਓ ਓ।
ਤੇ ਲੰਬੇ ਜਿਹੇ ਤੇ ਬਿਠਾ ਦੇ, ਥੱਲੇ ਲਾਇਆ ਨਾ ਡੈਡੀ।
ਤਾਂ ਦੇ ਤੂੰ ਕੀ ਕਰਨੀ ਯਾਰ ਇਹਨੂੰ?
ਮੋਟਰ ਤੇ ਛੱਡ ਦਿੰਦੇ ਆ।
ਇਹਨੇ ਆਪੇ ਜਾ ਵੜਨਾ ਉੱਥੇ ਉਹਨੇ।
ਨਹੀਂ ਮਰ ਜੂਗੀ। ਨਹੀਂ, ਅੱਜ ਨੂੰ ਤੂੰ ਇੱਥੇ ਨਾ ਆ ਜੀ।
ਤੇ ਪੰਜਾ ਦੇਖ ਕਿਵੇਂ ਫੜਿਆ,
ਕਿੱਥੇ?
ਦੇਖ।
ਹੂੰ।
ਉਹ ਚੂੜੀ ਪਈ। ਓਏ, ਫੰਗ ਖੋਲਾਂ ਇਹਦਾ ਮੈਂ ਇੱਕ ਵਾਰ।
ਦੰਦੀ ਇੰਨੀ ਭੈੜੀ ਵੱਢਣੀ, ਤੂੰ ਰੋਣ ਇੱਕ ਸਕਿੰਟ ਚ ਲੱਗ ਗਿਆ।
ਇਹਦਾ ਇੱਕ ਫੰਗ ਨਾ ਡੈਡੀ ਖੋਲਦਾ ਹੌਲੀ ਹੌਲੀ।
ਪਰੇ ਕਰ ਫੋਨ। ਓਏ ਓ ਵੇ।
ਓਏ,
ਓਏ, ਟਿਚੂ ਕੀਤਾ ਇਹਨੇ।
ਮੈਂ ਤੇ ਉੱਤੇ ਛੱਡਦਾ ਮੈਂ।
ਥੋੜੇ ਕੋਲੇ ਕਰ, ਥੋੜੇ ਕੋਲੇ ਕਰ, ਦੇਖ ਦੇਖੀ
ਮੂੰਹ ਦੇਖ ਇਹਦਾ।
ਦੇਖ ਵੇ ਮੂੰਹ ਕਿੰਨਾ ਪਿੱਡੂ।
ਇਹ ਚਾਮ ਟਰੱਕ ਹੈ ਨਾ, ਉਹ ਚਾਮ ਟਰੱਕ ਹੀ ਲੱਗਦੀ ਹੈ।
ਹਾਂ ਹਾਂ,
ਓਏ,
ਲਾਇਆ ਹੱਥ। ਬੋਲੀ ਆ ਓਏ। ਓਏ,
ਸੱਚੀ ਬੋਲੀ ਆ ਇਹ ਤੂੰ ਵੀ ਲਾ ਕੇ ਦੇਖ ਕਿੰਨੀ ਆ।
ਮੈਂ ਕਰ ਲਵਾਂ। ਉਹ ਤੈਨੂੰ ਡਰ ਨਹੀਂ ਲੱਗਦਾ ਇਹ?
ਆਹ ਕਿੰਨੀ ਪਿਆਰੀ। ਓਏ ਓਏ ਓਏ,
ਇਹਦੇ ਵਿੱਚ ਜ਼ਹਿਰ ਹੋ ਸਕਦਾ ਫੰਗਾ ਚ।
ਆਹੋ, ਉਹ ਬਾਹਰ ਲਾ।
ਸਮੈਲ ਕਿਹੋ ਜੀ ਯਾਰ।
ਮੈਂ ਨਹੀਂ
ਆਹ
ਪਰਫਿਊਮ ਬਣਾ ਲਈਏ ਇਹਦਾ
ਇਹਨੂੰ ਕਹ
ਲਾਜ ਮੈਨੂੰ ਚਲਾ।
ਡੈਡੀ, ਪਰਫਿਊਮ ਬਣਾ ਲੈਂਦੇ ਆ ਇਹਦਾ। ਬਹੁਤ ਸੋਹਣਾ ਪਰਫਿਊਮ ਬਣੂਗਾ।
ਨਾ ਨਾ, ਛੱਡ ਦੇ ਯਾਰ, ਆਪੇ ਜਾ ਵੜੂ, ਕਾਹਤੋਂ ਮਾਰਨੀ ਆ?
ਮੈਂ ਚੱਕ ਲੈਣਾ ਹੱਥ, ਛਾਲ ਮਾਰਾਂ ਹਵਾ 'ਚ।
ਥੱਲੇ ਛੱਡ ਦੂੰ ਆਪੇ ਉੱਡ ਕੇ ਜਾਵੜੂ। ਥੱਲੇ ਛੱਡ ਦੂੰ, ਆਪੇ ਉੱਡ ਕੇ ਜਾਵੜੂ।
ਨਾ, ਠੰਡ ਆ।
ਥੱਲੇ ਕੀ ਕਾ ਗਾਵਾਂ ਦੇ ਚੜ ਗਈ ਮੈਂ। ਆਏ ਉਦੋਂ ਨਹੀਂ ਇੱਥੇ ਦੀ।
ਚਲ ਬਸ।
ਆਪਣੇ ਕੁੱਕੜਾਂ ਨਹੀਂ ਛੱਡਣੀ ਹੈ ਨਾ।
ਨਹੀਂ ਨਹੀਂ।
ਸਿੱਧਾ ਤਾਰਾਂ ਨੇ ਇਹਨੂੰ ਫੜ ਕੇ ਮਾਰਨਾ।
ਕੁੱਕੜਾਂ ਨਹੀਂ, ਹੱਡੀ ਹੁੰਦੀ ਆ ਇਹ 'ਚ।
ਹਾਂ, ਅਰੇ ਆ ਜਿਹੜਾ ਤੂੰ ਤਿੱਖਾ ਤਿੱਖਾ ਦਾ ਹੱਡੀ ਹੋਈ ਆ।
ਕੀ ਆ?
ਰਾਟਾ।
ਦੇਖਿਆ, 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 ਆਹ ਹੱਡੀ ਹੋਈ ਆ ਇਹਦੀ ਸਾਰੀ।
ਇਹ ਤਾਂ ਚੜਾ ਡੈਡੀ।
ਕਿੰਨੀ ਭੈੜ ਚ ਆ ਨਾ। ਇਹਦਾ ਮੂੰਹ ਆਪਣੇ ਵੱਲ ਕਰੀ ਡੈਡੀ।
ਹੱਥ ਚੱਕ ਲਿਆ।
ਇਹਦੇ ਨੌ ਆ ਉਹ ਫੰਗ ਤੇ।
ਨੋ ਆ ਡੈਡੀ।
ਹਾਂ
ਪੁੱਠਾ ਕਰ ਡੈਡੀ, ਪੁੱਠਾ ਕਰ ਇਹਨੂੰ। ਥੱਲੇ ਕੁੜਗਾਈ ਜਾਂਦਾ
ਡੈਡੀ,
ਯਾਰ। ਹਾਂ ਓਏ, ਉੱਡ ਜੂਗੀ, ਥੱਲੇ ਡਿੱਗੀ ਤਾਂ।
ਆ ਕਿਊਟ ਵਾਲੀ ਆ ਨਾ।
ਐਵੇਂ ਨਹੀਂ ਕਰੀਦਾ ਡੈਡੀ ਹੱਥ ਮੈਂ।
ਨਾ ਯਾਰ, ਬੈਠੀ ਰਹਿੰਦੇ।
ਕੰਨ ਕਿੱਡੇ ਕਿੱਡੇ ਆ, ਖਿੱਚੇ ਕੰਨ।
ਵੇਖ ਚੀਜ਼ ਕਰਾ।
ਆ ਗਈ ਗੁੱਸੇ 'ਚ।
ਭੈੜ ਚ ਆਈ ਹੋਈ ਆ, ਨੇੜੇ ਹੋਣਾ ਕੋਈ ਮਾਰ
ਪਿੱਛੇ ਨਾ ਡਿੱਗ ਜੇ ਬਸ।
ਉਹ ਦੇਖੋ, ਉਹਦੇ ਮੂੰਹ ਫਟਾ। ਓਏ ਓਏ ਓਏ,
ਓਏ, ਹੱਡੀਆਂ।
ਹੂੰ, ਹੱਡ ਗਏ ਹੁਣ, ਹੱਡ ਗਏ।
ਇੱਕ ਨਾੜੀਆਂ ਨਾੜ।
ਸਿੱਧੀ ਕਰਦੇ ਯਾਰ ਉਹਨੂੰ।
ਮਰ ਜਾਣਾ
ਬੱਚਾ ਇਹ ਹਨਾ,
ਹੂੰ।
ਤਾਂ ਅਗਲੇ ਠੰਡ ਨਹੀਂ ਲੱਗਦੀ ਹੋਊ ਇਹਨੂੰ। ਕੰਬਲ ਲਿਆ ਦਿੰਦੇ ਆ, ਚੱਲਿਆ ਕੰਬਲ ਲਮਕਾ ਦਿੰਦਾ ਹੁਣ ਇੱਥੇ ਐ ਰਾਤ ਨੂੰ।
ਹੂੰ। ਅੱਛਾ, ਕਰਦੇ ਥੱਲੇ ਉਹ ਬਹਿ ਜੂਗੀ, ਰੁੱਡ ਜੂ ਰਾਤ ਨੂੰ ਇਹ।
ਉਹੀ ਤਾਂ ਕਰਨ ਲੱਗਾ।
ਥੱਲੇ ਨਾ ਡਿੱਗ ਪਵੇ ਹੋਰ ਕਿਤੇ।
ਆ ਸਮਝ ਪਿਆ
ਇਹਦਾ ਕਿਹ ਹਿਸਾਬ ਹੈ ਰਾ ਬਹਿਣ ਦਾ ਕੋਈ? ਓਏ ਆ ਕੀ ਆ?
ਆ ਅੰਗੂਠਾ ਫਸਾ ਲਿਆ, ਅੰਗੂਠਾ ਫਸਾ ਲਿਆ।
ਚੱਲ ਬਾ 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 ਬਾ, ਰਹਿਣ ਦੇ। ਬੈਠੀ ਰਹਿੰਦੇ ਐਂ, ਬੈਠੀ ਰਹਿਣਾ ਨੇ, ਬੈਠੀ ਰਹਿੰਦੇ ਐਂ, ਬੈਠੀ ਰਹਿਣਾ।
ਯਾਰ, ਕੀ ਕੀਤਾ ਤੂੰ? ਅੰਗੂਠਾ ਫਸਾ ਲਿਆ।
ਚਲਾ ਜਾ ਤੈਨੂੰ, ਬੈਠੀ ਰਹਿੰਦੇ, ਕੱਲ੍ਹ ਨੂੰ ਦੇਖਾਂਗੇ ਰਾਤ ਨੂੰ, ਰਾਤ ਨੂੰ ਉੱਡ ਜਾਣਾ। ਚੱਲ ਥੱਲੇ।
ਰਾਤ ਨੂੰ ਨਾ ਇੱਥੇ ਆਇਓ ਆਪਣੇ ਸਿਰ ਤੇ ਚੁੰਬੜ।